ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਬਲੌਗ 'ਚ। ਤੇ ਮਿਲੋ ਜੀ ਇੱਧਰ ਬਾਪੂ ਨੂੰ। ਆਇਆ ਹੁਣ ਉਰੇ ਨੂੰ।
ਹਾਂ।
ਬੁਲਾ ਫਤਿਹ।
ਸਤਿ ਸ੍ਰੀ ਅਕਾਲ ਜੀ। ਲੱਗੇ ਹੋਏ ਭਾਈ ਠੰਡ ਤਾਰਦੇ, ਨਾਲੇ ਤਾਂ ਸਾਜਰੇ ਸਾਜਰੇ, ਨਾਲੇ ਲੱਗੇ ਹੋਏ ਡੌਲਾਂ ਸਾਫ਼ ਕਰਨ।
ਬੂਟਿਆਂ ਦੀ ਸਫਾਈ ਕਰਦੇ ਆ ਬਾਈ।
ਬੰਦਾ ਲਿਆਂਦਾ ਅੱਜ ਆਪਾਂ ਨੇ ਨਵਾਂ।
ਰੱਖਿਆ ਬੰਦਾ ਆਪਾਂ ਨੇ। ਇਹ ਬਹੁਤ ਔਖਾ, ਬੰਦਿਆਂ ਦੀ ਕਮੀ ਹੋਈ ਹੋਈ, ਮਿਲਦੇ ਨਹੀਂ।
ਹਾਂ।
ਹੈਂ, ਦਿਹਾੜੀ ਵਾਸਤੇ।
ਇਹਨੂੰ ਕਹਿ ਤਾ ਮੈਂ ਲਾ ਦੇ ਹੁਣ ਪੰਜ ਛੇ ਦਿਹਾੜੀਆਂ ਸਾਡੇ।
ਹਾਂ।
ਠੀਕ ਨੀ ਗੱਲ?
ਤੇ ਨਬੇੜ ਕੇ।
ਮੈਂ ਜਿੰਨਾ ਚਿਰ ਮੈਂ ਜਵਾਬ ਨਹੀਂ ਦਿੰਦਾ, ਆਈ ਜਾ ਬਸ। ਠੀਕ ਨੀ?
ਹਾਂ, ਹਾਂ।
ਹਾਂ। ਜਿੰਨਾ ਚਿਰ ਜਵਾਬ ਨਹੀਂ ਦਿੰਦਾ, ਤੂੰ ਆਈ ਚੱਲ ਬਸ। ਆਏ ਨਾ ਹੁਣ ਕਣਕ ਵੀ।
ਤੇ ਖੜੀ ਹੋਵੇ ਹੁਣ। ਲਓ ਜੀ, ਤੇ ਸਫਾਈ ਚੱਲ ਰਹੀ ਐ ਜੋਰਾਂ ਪਰ। ਆਹ ਛੱਡਿਆ ਤਾ ਸਵੇਰੇ, ਆਹ ਸਾਰੀਆਂ ਬਾਈ ਸਾਫ਼ ਕਰ ਰਹੀ ਐ ਇੱਧਰ ਲਾਈਨ ਇਹਨੇ। ਅੱਗੇ ਇਹਦੀ ਚਾਹ ਲੈ ਕੇ ਆਏ ਤੇ ਹੁਣ ਅਸੀਂ ਵੀ ਨਾਲ ਜੋਤਾ ਲਵਾਉਂਦੇ ਇਹਦੇ, ਹੈ ਕਿ ਨਹੀਂ? ਇਹਨੇ ਆਹ ਲਾਈਨ ਕਰ ਦੇਣੀ, ਆਪਾਂ ਇਹਨੂੰ ਲੈ ਕੇ ਚੱਲਦੇ ਇੱਧਰ ਨੂੰ।
ਬਸ, ਬਸ। ਇਹਨੂੰ ਇਹ ਲੱਗਿਆ ਵਾ ਤਿੰਨ
ਇਹਦੇ ਚ ਬੀਜਣੀ ਆ ਹੁਣ, ਪਹਿਲਾਂ ਤੀ ਸਲਾਹ ਕਣਕ ਬੀਜਣੇ ਦੀ। ਠੀਕ ਆ।
ਬੀਜ ਦੇਣੀ ਜਵੀ।
ਹੁਣ ਬੀਜਣੀ ਆਪਾਂ ਨੇ ਬੂਟਿਆਂ 'ਚ ਜਵੀ ਇਹਨਾਂ 'ਚ ਵੀ ਬਾਈ।
ਠੀਕ ਹੈ, ਜਵੀ ਵੀ ਯਾਰ।
ਹਾਂ, ਕਿਉਂਕਿ ਆਪਣਾ ਕਣਕ ਦਾ ਜੇ ਆਪਾਂ ਖਰਚਾ ਲਾਈਏ, ਵਢਾਈ ਪਰ ਥੋੜਾ ਜਿਹਾ ਜ਼ਿਆਦਾ ਪੈਂਦਾ ਏ।
ਥੋੜਾ ਜਿਹਾ
ਜਵੀ ਹੋਊਗੀ, ਜਵੀ ਦਾ ਐਂ ਆ ਵੀ ਜਵੀ 'ਤੇ ਖਰਚਾ ਕੋਈ ਨਹੀਂ ਹੈਗਾ ਵਢਾਈ ਦਾ ਇੰਨਾ।
ਜਵੀ ਪਰ ਖਰਚਾ ਤਾਂ ਨਹੀਂ ਹੈਗਾ, ਜੇ ਰੇਟ ਹੋਵੇ ਫੇਰ ਤਾਂ ਹੈ ਨਾ, ਜਾਂ ਥਾਈ।
ਰੇਟ ਹੋਊਗਾ।
ਕਣਕ ਦਾ ਤਾਂ ਪਤਾ ਵੀ ਹੈਗਾ, ਜਵੀ ਦਾ ਕੋਈ ਸ਼ੁਰ ਨਹੀਂ ਵੀ ਰੇਟ ਰਹੂਗਾ ਕਿ ਨਹੀਂ ਰਹੂਗਾ।
ਖਬਰੇ ਹੱਥੇ ਰੰਗ ਦੇਵੇ।
ਉਹ ਤਾਂ ਫੇਰ ਸੱਠੇ ਵਾਲਾ ਕੰਮ ਹੋ ਗਿਆ ਯਾਰ।
ਬਸ ਫੇਰ।
ਉਹਦਾ ਬੰਨਿਆ ਵਾ ਰੇਟ ਕਣਕ ਦਾ।
ਜ਼ਿੰਦਗੀ ਰਿਸਕ ਨਾਲ ਚੱਲਦੀ ਹੁੰਦੀ, ਰਿਸਕ ਲੈਣਾ ਚਾਹੀਦਾ।
ਉਹ ਤਾਂ ਇਹ ਤਾਂ ਹੈ, ਉਹ ਜ਼ਿੰਦਗੀ ਕਹਿੰਦਾ ਰਿਸਕ, ਜ਼ਿੰਦਗੀ ਉਹ ਰਿਸਕ ਦੀ ਹੈ।
ਬਸ।
ਠੀਕ ਨੀ, ਸੋਚੀ ਗਿਆ ਫੇਰ ਬਣਨਾ ਕੱਖ ਨਹੀਂ।
ਬਸ ਜੀ ਬਸ।
ਫੇਰ।
ਬੂਟਿਆਂ ਨੂੰ ਫਰਕ ਬਹੁਤ ਲੱਗਦਾ ਸਫਾਈ ਕਰੇ ਤੇ।
ਲੈ ਪੂਰਾ।
ਹੈਂ, ਆਹ ਦੇਖ ਕਿਵੇਂ ਚਮਕਦੀਆਂ ਲਾਈਨਾਂ।
ਲਾਈਨ ਖੜੀ ਆ।
ਆਹ ਸਾਰੀਆਂ ਲਾਈਨਾਂ ਚਮਕਦੀਆਂ ਦੇ ਵਿੱਚ। ਜਦ ਬਾਹਣਾ ਖੇਤ ਐਨ ਸਾਫ਼ ਹੋ ਜਾਣਾ ਇਹ।
ਦੇਖ ਮੈਂ ਇੱਕ ਹੱਥ ਵੀ, ਉਹ ਵੀ ਸਾਲਾ ਝੋਟੇ ਨੇ ਤੋੜੇ ਜਿਹੜੇ ਦੋ ਹੋਏ, ਦੇਖ ਲੈ।
ਹਾਂ, ਦਸਾਂਕੜ ਹੋਏ ਹੋਏ ਆ। ਹੈਂ? ਦਸਾਂਕੜ ਦੇ ਕਿਹੋ ਜਿਹੇ ਖੜੇ ਆ।
ਇਹਦੀ। ਦੋ ਬਣ ਗਏ ਸਾਲੇ ਦੇ, ਦੇਖ ਲੈ।
ਬਾਕੀ ਹਲੇ ਬੂਟੇ ਦਾ ਭਾਈ ਦਾ ਰੇਟ ਨਹੀਂ ਲੱਗ ਰਿਹਾ।
ਲੱਗ ਜੂ।
ਮੈਂ ਬਾਪੂ ਨੂੰ ਕਿਹਾ, ਮੈਂ ਵਿਹਲਾ ਨਹੀਂ ਰੱਖਣਾ, ਤੂੰ ਜਵੀ ਬੀਜ ਇਹਦੇ ਚ ਹੁਣ ਬਸ।
ਜਵੀ ਬੀਜ ਦੇਣੀ ਯਾਰ ਹੁਣ।
ਹੁਣ ਜੇ ਕੋਈ ਜੇ ਹੁਣ ਕੋਈ ਆਊਗਾ, ਅਗਲੇ ਨੂੰ ਕਹ ਭਾਈ ਹਲੇ ਨਹੀਂ ਪਟਾਉਣੇ ਹਲੇ।
ਰੱਖ ਕੇ ਪੱਤਾ ਗਿਆ। ਹੋਰ ਕਿਆ?
ਵੀ ਹਲੇ ਅਸੀਂ ਪਟਾਉਣੇ ਨਹੀਂ ਬਸ।
ਨਾ, ਨਾ, ਨਾ।
ਵੀ ਗਾਹਾਂ ਦੇਖਾਂਗੇ, ਖੜੇ ਰਹਿਣ ਦੇ ਕਿਤੇ ਨਹੀਂ। ਇਹ ਕਿਹੜਾ ਘਟਦੇ ਆ, ਵੱਧਦੇ ਹੀ ਆ।
ਨਹੀਂ, ਫੇਰ ਸਾਨੂੰ ਜਵੀ ਦੇ ਪੈਸੇ ਨਾਲ ਦਵੇ। ਆਹ ਠੀਕ ਆ ਗੱਲ।
ਬੂਟਿਆਂ ਦੇ ਮਿਲਦੇ ਨਹੀਂ, ਜਵੀ ਦੇ ਦੇ ਦੂੰਗਾ।
ਉਹ ਜਵੀ ਦੇ ਤਾਂ ਨਾਲੇ ਲਾਉਂਗੇ ਭਾਈ, ਤੂੰ ਵੱਢ ਲਈ ਜਵੀ। ਨਾ ਠੀਕ ਆ, ਜਵੀ ਤੂੰ ਵੱਢ ਲਈ। ਨਹੀਂ, ਖੜ ਜਾ ਹਲੇ।
ਬਸ।
ਠੀਕ ਨੀ ਗੱਲ?
ਆਹੋ।
ਇੱਕ ਨਹੀਂ ਚੱਲੂ ਕੰਮ ਜਵੀ ਨੂੰ, ਜਵੀ ਉਹ ਵੀ ਪਾਣੀ ਮੰਗਦੀ ਆਪਣੀ। ਸਮਝਿਆ? ਜਾਈਦੀ ਆਪਾਂ ਨੇ ਰੋਟੀ ਲੈਣ ਜਾਣਾ ਹੈ। ਉਹਨੂੰ ਮੋਟਰ ਦੱਬ ਜਾਣੀ ਇੱਕ ਕਿਆਰੇ ਨੂੰ।
ਆਹੋ।
ਕੱਲ ਵੀ ਲਾਈਟ ਬਹੁਤ ਚੱਲੀ ਹੈ। ਕੱਲ ਸਾਰੀ ਦਿਹਾੜੀ ਨਾ ਬੱਲਬ ਦੇ ਤੂੰ ਬਲਦੇ ਦਾ ਬਲਦਾ, ਬਲਦੇ ਦਾ ਬਲਦਾ।
ਉਹਨੂੰ ਚਲਾ ਜਾਣੀ ਜਦ ਮੋਟਰ ਆਪਾਂ ਨੇ।
ਇੱਕ ਕਿਆਰਾ ਭਰ ਗਿਆ, ਇੱਕ ਫੇਰ ਜੇ ਅੱਜ ਇੱਕ ਭਰ ਗਿਆ, ਇੱਕ ਕੱਲ ਨੂੰ ਭਰ ਜੂ। ਜੇ ਨਾ ਨੱਠੀ ਤਾਂ ਦੋ ਹੀ ਭਰ ਦੇਣੇ ਉਹਨੇ, ਫੇਰ ਤਾਂ 2 ਕਿੱਲੇ।
ਖੇਤ ਦੇਖ ਲਾ, ਹਲੇ ਵੀ ਗਿੱਲਾ ਪਿਆ, ਪੈਰ ਕੱਢਦਾ ਇਹਦੇ ਚ।
ਪਤਾ
ਕਿੰਨਾ ਟਾਈਮ ਹੋ ਗਿਆ ਪਾਣੀ ਲਾਏ ਨੂੰ?
ਪਾਣੀ ਬਾਈ
ਚੱਲ ਹੁਣ ਆਏ ਫੋਲੇ ਦੀ ਬੱਤ ਹੋਣਾ ਏ।
ਹੁਣ ਤੂੰ ਆਏ ਪਾਣੀ ਦੱਸ ਵੀ, ਇਹ ਇੰਨਾ ਨਾ ਪਾਣੀ ਦੇ ਦੇ।
ਹਿਸਾਬ ਰੂਟਾਵੀਟਰ ਮਾਰ, ਡੌਲਾਂ ਸਾਫ਼ ਕਰਾ। ਉਹੀ ਕਹਿੰਦਾ ਮੈਂ ਜ਼ਿਆਦਾ ਭਰ ਕੇ
ਪਾਣੀ ਦਾ ਫੁੱਲ ਭਰਿਆ ਹੋਇਆ ਤਾਂ ਕੁਛ ਨਹੀਂ ਤਾਂ ਦਿਖਦਾ। ਡਬਲ ਪਾਣੀ ਲੱਗ ਗਿਆ ਇਹਨੂੰ।
ਤਾਂ ਹੀ
ਜਾਨੂੰ ਫੇਰ ਮਾੜਾ ਜਿਹਾ ਘਟਿਆ, ਮੈਂ ਫੇਰ ਛੱਡਤੀ। ਫੇਰ ਇੱਥੇ ਇੱਥੇ ਪਾਣੀ ਦੇ ਦੇ। ਹੁਣ ਬੂਟੇ 'ਚ ਪਾਣੀ, ਹੁਣ ਖੇਤ ਆ, ਹੁਣ ਹੌਲੀ ਹੌਲੀ ਵੱਤ ਆਉਣਾ, ਚੱਲ ਕਿਤੇ ਨਹੀਂ, ਜਵੀ ਬੀਜਣੀ ਹੈ। ਠੀਕ ਨਹੀਂ? ਦੇਖ ਲੈ ਜਦ ਤੇ ਪੱਤਾ ਦੇਖ ਲੈ ਕਿੰਨਾ ਝੜ ਗਿਆ, ਜਦ ਤੇ ਆਪਾਂ ਨੇ ਆਹ ਵਾਹਿਆ ਏ।
ਦੇਖ ਲੈ, ਸਾਰੀ ਗਿਰ ਗਿਆ। ਸਾਰੀ ਪੱਤੀ ਪੱਤਾ ਪਿਆ ਵਿੱਚ ਆ ਦਿਖਦਾ।
ਇਹਦੇ ਕਰਕੇ ਵੀ ਥੋੜਾ ਜਿਹਾ ਇਹ ਪੱਤੇ ਕਰਕੇ ਵੀ ਆਪਣੀ ਧੁੱਪ ਨਹੀਂ ਨਾ ਪੈਂਦੀ, ਆਹ ਦੇਖ ਤਾਂ ਲੈ। ਹੁਣ ਆਹ ਧੁੱਪ ਕਿਆ ਪੈਣੀ ਉਰੇ।
ਹੋ। ਚੱਲ ਬਾਅਦ ਤੇ ਸੈੱਟ ਹੋ ਜਾਣਾ, ਬਾਅਦ ਨਹੀਂ।
ਬਾਹਣਾ ਕਿਆ ਇਹਨੂੰ ਹੁਣ ਛਿਦੇ, ਇੱਕ ਨੇ ਛਿੱਟਾ ਦੇ ਦੇ ਜਵੀ ਦਾ, ਉਹਦੇ ਬਾਅਦ ਬਾਅਦ
ਨਹੀਂ, ਜਿਹੜੀ ਆਹ ਮਿੱਟੀ ਜੀ ਇਹ ਮਲ ਹੋਣੀ ਪਹਿਲਾਂ, ਸਫਾਈ ਹੋਣੀ ਹਾਂ, ਪਾੜ ਮਾਰ ਕੇ ਛਿੱਟਾ ਦੇ ਕੇ।
ਬਈ ਆਹ। ਹਾਂ, ਮਾੜਾ ਮਾੜਾ ਮਾਰ ਦੇ।
ਫੇਰ ਪਾੜ ਮਾਰ ਕੇ ਡੌਲਾਂ ਪਾ ਦੇਣੀਆਂ ਬਸ ਆਏਂ।
ਫੇਰ ਵੀ ਤਾਂ ਪੇਤਲ ਹੀ ਵਾਹ ਹੋਣਾ ਇਹ।
ਪੇਤਲ ਹੀ ਵਾਹੂੰਗੇ। ਹੁਣ ਆਏਂ ਆ ਵੀ ਸਫਾਈ ਜੀ ਹੋ ਜਾਣੀ ਵਧੀਆ ਨਾ। ਬੂਟਿਆਂ 'ਚ ਆਪਾਂ ਨੇ ਮਿੱਟੀ ਗੇਰਨੀ ਨਹੀਂ ਹੈਗੀ।
ਹਾਂ, ਬੂਟਿਆਂ 'ਚ ਨਹੀਂ ਗੇਰਨੀ ਹੁਣ।
ਨਾ ਛਿੱਟਾ ਦੇਣਾ ਬੂਟਿਆਂ 'ਚ।
ਛਿੱਟਾ ਦੇਣਾ ਹੀ ਨਹੀਂ ਬੂਟਿਆਂ 'ਚ, ਬੂਟੇ ਦੇ ਅੰਦਰ ਹੀ ਰੱਖਣਾ ਹੈ ਇੱਕ ਡੌਲ ਪਾਉਣੀ ਇਹਦੇ ਗੱਭੇ।
ਬਸ। ਬਸ, ਬਸ।
ਇੱਕ ਕਹਿ ਪਰਾਂ, ਇੱਕ ਉਰਾਂ।
ਬੰਦਾ ਹਿੰਮਤੀ ਆ, ਦੇਖ ਲੈ, ਐਨ ਖੜਾਉਂਦਾ, ਇਕੱਠੀ ਢੇਰੀ ਨਹੀਂ ਲਾਉਂਦਾ ਹੈਗਾ।
ਦੋ ਤੇ ਤਿੰਨ।
ਹੈਂ?
ਹੈਂ?
ਮੈਂ ਇਕੱਠੀ ਢੇਰੀ ਨਹੀਂ ਲਾਉਂਦਾ, ਦੂਰ ਗੇਰਦਾ ਐਨ ਟੱਕ ਨੂੰ।
ਬੰਦਾ ਦੇਖ ਲੈ, ਸਵੇਰ ਨੂੰ ਦੇਖ ਲੈ, ਬੰਦੇ ਦਾ ਦੇਖੇ ਤੇ ਪਤਾ ਲੱਗ ਜਾਂਦਾ ਵੀ ਬੰਦਾ ਕੰਮ ਆ। ਹੈ ਕਿ ਨਹੀਂ? ਬੰਦੇ ਦਾ ਦੇਖੇ ਤੇ ਪਤਾ ਲੱਗ ਜਾਂਦਾ। ਜੇ ਪਹਿਲਾਂ ਹੀ ਬੰਦਾ ਬਿਮਾਰ ਜੇ
ਬਣਾ। ਤੇ ਬਾਅਦ ਇਹਨੂੰ ਨਾ ਮੰਡ ਚ ਲੈ ਜਾ।
ਉੱਥੇ ਰੱਖਣਾ ਹੈ। ਮੈਂ ਕਹਿ ਤੈਨੂੰ, ਮੈਂ ਜਿੰਨਾ ਚਿਰ ਮੈਂ ਜਵਾਬ ਨਹੀਂ ਦਿੰਦਾ, ਆਈ ਚੱਲ।
ਸੜਕ ਦੀਆਂ ਵਢਾ ਦੇ ਤੇ।
ਹਾਂ।
ਸਾਈਡਾਂ ਸੂਡਾਂ ਜੀਆਂ।
ਹੋਰ ਕੀ।
ਲਵਾ ਲੈ ਦੋ ਚਾਰ।
ਪਰਚੀ ਭਰਨੀ ਹੋਣੀ ਅੱਜ।
ਅੱਜ ਪਰਚੀ ਵੀ ਲੱਦਣੀ ਆ, ਭਈਏ ਲੱਗੇ ਹੋਏ ਬਾਈ।
ਲੱਦ ਦੇ।
ਸ਼ਾਮ ਨੂੰ ਲੱਦਦੇ ਆ, ਉਹ ਵੀ ਤਾਰਨੀ ਪੱਤੀ ਜਾ ਕੇ ਜਿਹੜੀ ਕੱਢ ਕੇ ਖੜਾਈ।
ਤਾਰਨੀ ਯਾਰ, ਹਾਂ।
ਚੱਲ ਫੇਰ ਕਰ ਇਹਨੂੰ ਨਿਬੇੜੀਏ।
ਤਾਰ ਦਿੰਦੇ ਆ ਹੁਣ।
ਆ ਦੋ ਲਾਈਨਾਂ ਕਰਾ ਇਹਦੇ ਨਾਲ, ਹੰਬੋ ਜੋਤਾ ਜਿਹਾ ਮਾਰ ਕਾ।
ਹੈਂ?
ਇੱਕ ਲਾਈਨ ਕਰਕੇ ਜਾਣਾ ਆਪਾਂ ਨੇ ਆਹ।
ਸਿਰੇ ਸਿਰੇ ਸਹੀ?
ਹਾਂ।
ਕਰਦੇ ਨਹੀਂ ਨੂੰ ਲੱਗਣਾ ਹੈ।
ਬਸ ਚੱਲ।
ਆਪਾਂ ਲੱਗਦੇ ਵਾਰੀ ਵਾਰੀ। ਹੈ ਕਿ ਨਹੀਂ? ਇਹ ਹੁੰਦੀ ਬਹੁਤ ਵਧੀਆ ਯਾਰ ਆਏ। ਲੈ, ਹੁਣ ਦੇਖ ਤਾਂ ਸਹੀ ਤੂੰ। ਲੈ।
ਹੁਣ ਬਾਤ ਹੈ ਨਾ, ਜਿਵੇਂ ਆਪਾਂ ਉਦਣ ਗਿੱਲਾ ਤਾ।
ਜਿੱਦਣ ਆਪਾਂ ਉਦਣ ਆਏ ਤੇ ਉਦਣ ਗਿੱਲਾ ਤਾ। ਉਹ ਤਾਂ ਬਹੁਤ ਟੌਪ ਦੀ ਹੁੰਦੀ ਹੈ। ਦੇਖ ਹੁਣ ਮੈਂ ਐਂ ਕਰਨੀ ਹੈ, ਦੇਖ ਇੱਧਰ। ਮੈਂ ਇੱਕ ਸਾਈਡ ਘਰੇ ਕਰਨੀ ਆ, ਉਹ ਥਾਈਂ।
ਉਹ ਇੱਕ ਸਾਈਡ ਠੀਕ ਆ।
ਪੰਜ ਸੱਤ ਬੂਟਿਆਂ ਦੀ। ਦੂਜੀ ਸਾਈਡ ਤੇ ਐਂ ਕਰਨੀ ਹੈ।
ਠੀਕ ਆ।
ਫਿਰ ਮੈਂ ਕਰ ਦੇਣੀ ਸੱਤ ਬੂਟੇ, ਸੱਤ ਦੀ, ਫਿਰ ਦੂਜੀ ਸਾਈਡ ਤੇ ਐਂ ਕਰਨੀ, ਮੈਂ ਅੱਧੀ ਅੱਧੀ ਸਾਈਡ ਕਰ ਦੇਣੀ, ਜਾਣਾ ਇੱਧਰ ਨੂੰ। ਠੀਕ ਹੈ ਨਾ?
ਠੀਕ ਆ, ਠੀਕ ਆ।
ਹਾਂ।
ਚਲੋ ਬਾਈ, ਕਰਦੇ ਆ ਫਿਰ ਇਹਨੂੰ, ਦੇਖਦੇ ਆ। ਆਹ ਲਾਈਨ ਕਰਕੇ ਫਿਰ ਚੱਲਦੇ ਆਪਾਂ, ਹੋਰ ਕੰਮ ਕਾਰ ਦੇਖਦੇ ਕੋਈ। ਜਾਂ ਰੋਟੀ ਲੈ ਕੇ ਆਉਣੀ ਆ।
ਹੈ ਬਈ?
ਹੈਂ?
ਆ ਜਿਹੜੀ ਤੂੰ ਕਹਿੰਦਾ ਨਾ, ਡੀਲੇ ਦੀ ਗੱਠ ਆ। ਜਿਹੜਾ ਤੂੰ ਕਹਿੰਦਾ ਜੜ ਵੱਢ ਹੁੰਦੀ ਹੈ ਨਾ। ਆਹ ਦੇਖ। ਇਹਦੇ ਡੀਲਾ ਹੈ।
ਡੀਲਾ ਗੰਨੇ ਵਾਲੇ ਖੇਤ ਦੇ ਨਾ ਫਿਰ, ਗੰਨੇ ਵਾਲਾ ਡੀਲਾ ਹੁੰਦਾ।
ਡੀਲੇ ਦੀ ਗੱਠੀ ਵੱਢ ਹੁੰਦੀ ਹੈ।
ਹਾਂ, ਇਹਨੇ ਫੇਰ ਤੁਰ ਪੈਣਾ ਉਸ ਤਰ੍ਹਾਂ ਹੀ।
ਉਹਦੇ ਨਾਲ ਹੀ ਬਹੁਤ ਬਿਮਾਰੀ ਭੈੜੀ ਹੈ ਤਾਂ।
ਉਹ ਜਵੀ ਬੀਜ ਦੇਣੀ ਆਪਾਂ ਨੇ ਇਹਦੇ ਚ।
ਇਹਦਾ ਚੱਕ ਹੁੰਦਾ ਧਾਨ, ਹੁਣ ਧਾਨ ਲੱਗੇ ਨੂੰ ਹੋ ਗਿਆ ਚਿਰ। ਸਮਝਿਆ ਗੱਲ?
ਡੀਲਾ ਤਾਂ ਧਾਨੇ ਚੱਕ।
ਜਿੰਨਾ ਚਿਰ ਧਾਨ ਨਹੀਂ ਲੱਗਦਾ, ਓਨਾ ਚਿਰ ਡੀਲਾ ਨਹੀਂ ਖਤਮ ਹੁੰਦਾ। ਡੀਲਾ 5-6 ਸਾਲ ਬਾਅਦ ਖਤਮ ਹੁੰਦਾ ਧਾਨਾਂ 'ਚ। ਹੋ। ਇੱਕ ਡੀਲਾ ਹੁੰਦਾ, ਇੱਕ ਡੀਲੀ ਜਿਹੀ ਹੁੰਦੀ ਥੋੜੀ ਪਤਲੀ ਜੀ। ਜਿਹੜਾ ਪਹਾੜੀ ਡੀਲਾ ਹੁੰਦਾ, ਉਹਦੀ ਗੱਠੀ ਬਹੁਤ ਮੋਟੀ ਹੁੰਦੀ, ਆਧੇ ਵਰਗੀ ਹਲਦੀ, ਆਧੇ ਜਿੱਡੀ ਗੱਠੀ ਹੁੰਦੀ ਉਹਦੀ। ਉਹ ਤਾਂ ਖਤਮ ਹੋ ਗਿਆ ਪਹਾੜੀ ਇਹ ਤਾਂ। ਹੁਣ ਤਾਂ ਦੂਆ ਹੀ ਹੈ।
ਇੱਕ ਆਹ ਬਹੁਤ ਮਾੜਾ ਕੱਖ ਆ ਸਾਲਾ। ਜੇ ਕੱਪੜੇ ਨੂੰ ਲੱਗ ਗਿਆ, ਉਤਰਦਾ ਹੀ ਨਹੀਂ ਇਹ। ਭੌਂਕੜੇ ਸਾਲੇ। ਠੀਕ ਹੈ।
ਬਸ ਠੀਕ ਆ। ਚਲੋ ਜੀ, ਓਕਾ ਜੀ।
ਲੈ ਬਾਈ, ਸੱਤ ਬੂਟੇ ਕਰਤੇ ਆ ਜਾ।
ਬਸ ਸੱਤ ਮੈਂ ਕਰ ਦੇਣੇ ਹੁਣ ਆਪਣੇ।
ਮੈਂ ਇੰਨੇ ਨੂੰ ਮੇਰੀ ਗੱਡੀ ਠੰਡੀ ਹੋ ਜਾਣੀ, ਫਿਰ ਤੇਰੀ ਠੰਡੀ ਹੋਣੀ ਇੰਨੇ ਨੂੰ। ਹੁਣ ਮੈਨੂੰ ਦਮ ਆ ਜਾਣਾ, ਤੂੰ ਸੱਤ ਬੂਟੇ ਤੂੰ ਕਰ, ਮੈਂ ਸੱਤ ਫਿਰ ਮੈਂ ਕਰ ਦੇਣਾ।
ਚਲੋ ਜੀ, ਫਿਰ ਕਰਦੇ ਆ ਬਾਈ। ਲੋ ਬਾਈ, ਆਹ ਤਾਂ ਕਰਤੇ ਆਪਾਂ ਨੇ, ਓਕੇ ਦੀ ਰਿਪੋਰਟ, ਹੋ ਗਿਆ ਕੰਮ। ਉਹ ਬੰਦਾ ਪਰਾਂ ਲੱਗਿਆ ਹੋਇਆ ਲਾਈਨ ਨੂੰ, ਉਹ ਚੱਲਦਾ। ਆਹ ਲਾਈਨ ਆਪਾਂ ਨੇ ਕਰਤੀ ਤੇ ਉਹ ਰਹਿੰਦੀ ਆ ਹਲੇ, ਅੱਧ ਤੇ ਪਰਾਂ ਰਹਿੰਦੀ ਆ।
ਹੈਂ?
ਅੱਧੀ ਲਾਈਨ ਹੋ ਗਈ।
ਉਧਰ ਕੱਖ ਨਹੀਂ ਹੈਗਾ, ਇੱਧਰ ਕੱਖ ਆ ਥੋੜਾ ਜਿਹਾ। ਉਧਰ ਕੱਖ ਨਹੀਂ ਤਾਂ ਟਾਈਮ ਘੱਟ ਲੱਗਣਾ।
ਆਹ ਲਾਈਨ ਕਰਕੇ ਫਿਰ ਅੱਜ ਇੱਕ ਵੇਟ ਸਰਵਾਉਣੇ ਟਰੈਕਟਰ ਤੇ। ਮੈਂ ਕਰਾਵਾਂ ਸਾਡਾ ਆਪ ਕਹੀ, ਜੈਕਟਾਂ ਖੁੱਲ ਗਈਆਂ, ਲੈ ਦੇਖ।
ਨਾਲੇ ਹੁਣ ਢਿੱਡ ਅੰਦਰ ਜਾਊਗਾ, ਨਾਲੇ ਜਾਕਟ ਖੁੱਲ ਗਈ, ਗਰਮੀ ਆ ਗਈ।
ਠੰਡ ਲੱਗੀ ਜ਼ਿਆਦਾ ਇਹ ਆ।
ਨਾਲੇ ਠੰਡ ਲੱਗਦੀ ਹੈ, ਕੰਮ ਕਰਦੇ ਨੂੰ ਠੰਡ ਨਹੀਂ ਲੱਗਦੀ, ਵਿਹਲੇ ਨੂੰ ਠੰਡ ਲੱਗਦੀ ਹੈ। ਹੋ, ਠੀਕ ਨਹੀਂ? ਹਾਂ, ਇੱਕ ਨਹੀਂ ਆਹ ਕਰ ਦੇਣਾ ਇੱਧਰਲਾ। ਆਹ ਚੌੜਾ ਜਿਹਾ। ਖਾਲ ਨਹੀਂ ਪਾਉਣੀ ਆਪਾਂ ਨੇ ਉਰੇ ਹੁਣ। ਆਹ ਨੱਕਾ ਹੋ ਗਿਆ, ਇੱਥੇ ਡੌਲ ਪਾਉਣੀ ਜਿੱਥੇ ਤੂੰ ਖੜਾ।
ਆਹੋ।
ਇੱਥੇ ਡੌਲ ਪਾ ਕੇ ਨਾ, ਇਹ ਲੋਟ ਆਏ। ਆਏ।
ਉਰੇ ਡੌਲ ਪਾ ਕੇ ਸਿੱਧਾ ਕਿਆਰਾ ਬਣਾ ਦੇਣਾ।
ਇੱਥੇ ਤੇ ਮੰਨ ਕੇ ਚੱਲ, ਇੱਥੇ ਸਿੱਧਾ ਫੇਰ ਮਾਰਨਾ ਹੈ।
ਆ ਲੈਦਾ ਕਿਆਰਾ ਬਣਾ ਦੇਣਾ ਕਿਆਰੇ ਨੂੰ।
ਆਹ ਕਿਆਰਾ ਅਲੱਗ, ਆਹ ਅਲੱਗ, ਦੋ ਕਿਆਰੇ ਬਣਾਉਣੇ।
ਇਹਦੇ ਗੱਭੇ ਡੌਲ ਲਾ ਦੂੰਗੇ ਬਸ।
ਇੱਥੇ ਡੌਲ ਲਾ, ਇਹਦੇ ਗੱਭੇ ਨੀ ਲਾਉਣੀ।
ਸਾਈਡ ਲਾਉਣੀ ਆ।
ਇੱਥੇ ਜਿੰਦੇ ਨਾਲ ਲਾਉਣੀ, ਤਵੀਆਂ ਵਾਲੇ ਨਾਲ।
ਠੀਕ ਆ।
ਠੀਕ ਨਹੀਂ ਗੱਲ?
ਚੱਲ ਚੱਲੀਏ।
ਚੱਲ। ਹੁਣ ਤਾਂ ਬਣ ਕੇ ਆਏ ਨੇ ਯਾਰ।
ਹਾਂ, ਹਾਂ।
ਹੁਣ ਤਾਂ ਖਜਾ ਲੱਗ ਗਿਆ।
ਸਫਾਈ ਹੋ ਗਈ ਪੂਰੀ, ਹੈ ਨਾ? ਆ ਤਾਂ ਬਾਹ ਹੋਣ ਦੇ ਖੇਤ ਦੇਖੀਂ ਤੂੰ। ਵਧੀਆ ਬਣ ਜਾਣੇ ਨੇ ਹੋਰ।
ਇਹ ਜੇ 5-10 ਬੂਟੇ ਗੱਡੀ ਭਰ ਦਿੰਦੇ ਆ ਛੋਟੀ ਜੀ ਤਾਂ, 50 ਕੁਇੰਟਲ ਵਾਲੀ ਤਾਂ। ਹਾਂ, 10 ਕੁ ਪੈਂਦੇ ਹੋਣੇ ਬਸ ਹੀ 15।
ਆਹੋ, ਉੱਪਰ ਤੱਕ ਪੈਣਾ ਅਕਸਰ ਨੂੰ ਬੂਟਾ ਕੱਦ ਕਾਠ ਚ।
ਗੱਡੀ ਤਾਂ ਬਾਲਦੀ ਸਾਲੀ ਜਮੋਏ ਨੇ ਭਰਤੀ ਉੱਥੇ।
ਫੇਰ ਦੇਖ ਲੈ। ਭਰਤੀ ਦੀ ਜਮੋਆ, ਜਮੋਆ ਵੀ ਤਕੜਾ ਤਾ ਆਪਣਾ ਉਹ।
ਜਮੋਆ। ਜਮੋਆ ਠੀਕ ਹੈ। ਠੀਕ ਹੈ।
ਹੁਣ
ਤਾਂ ਵੱਤ ਜਾਈ ਆ ਯਾਰ।
ਆਹੋ।
ਅੱਜ ਆਪਾਂ ਨੇ ਸਫਾਈ ਕਰ ਦੇਣੀ ਉੱਧਰ, ਕੱਲ ਨੂੰ ਉੱਥੇ ਲਾ ਦੇਣਾ ਇਹਨੂੰ, ਪਰਸੋਂ ਸਹੀ ਬੀਜ ਦਿੰਦੇ ਇਹਨੂੰ, ਹੋਰ ਵੱਤ ਆ ਜਾਣਾ ਇਹਨੇ। ਜੇ ਜ਼ਿਆਦਾ ਕਰਦਾ, ਇੱਕ ਰੂਟਾਵੀਟਰ ਦੀ ਪਾੜ ਪਾ ਜਾ ਪਹਿਲਾਂ, ਹਵਾ ਜੀ ਵੜ ਜੂਗੀ ਹੋਰ।
ਇਹ ਪਹਿਲਾਂ ਡੌਲਾਂ ਸਾਫ਼ ਹੋਏ ਤੇ ਵੜਨੀ ਆ ਹਵਾ।
ਜੇ ਕੱਲ ਨੂੰ ਗੰਨਾ ਲਾਣ ਜੇ ਲੈ ਕੇ ਜਾਣਾ ਹੋਇਆ, ਕੱਲ ਨੂੰ ਪਾੜ ਪਾ ਦੂੰਗੇ ਇਹਨੂੰ।
ਆ ਰਹਿ ਗਿਆ ਬਾਈ, ਇੱਧਰ ਕਰਤੀ ਲਾਈਨ ਸਾਰੀ ਸਾਫ਼ ਅਸੀਂ।
ਹੈ ਬਾਈ?
ਉਹ ਤੱਕ।
ਮੈਂ ਕਿਹਾ ਲੱਦ ਤਾਂ ਹੋ ਜਾਣਾ।
ਆ ਰਹਿ ਗਈ ਇੱਥੇ।
ਲੱਦ ਦੂੰਗਾ ਪਰਚੀ?
ਅੱਜ ਲੱਦ ਦੇਣੀ।
ਬਸ ਫਿਰ ਜੇ ਤਾਂ ਕੱਲ ਨੂੰ ਜਾਣਾ ਹੋਇਆ, ਜੇ ਕੱਲ ਨੂੰ ਸ਼ਾਮ ਨੂੰ ਜਾਣਾ ਹੋਇਆ ਤਾਂ ਦੇਖ ਲਈਂ, ਫਿਰ ਇਹਨੂੰ ਪਾੜ ਮਾਰ ਦੀਂ ਇੱਕ।
ਉਹ ਤਾਂ ਕਰ ਲੂੰ, ਕੱਲ ਸ਼ਾਮ ਨੂੰ ਜਾਊਂਗਾ।
ਬਸ ਠੀਕ ਆ। ਇਹਨੂੰ ਪਾੜ ਵੱਜ ਗਈ ਨਾ, ਇਹਨੂੰ ਹਵਾ ਲੱਗ ਜਾਣੀ, ਜਾਨੂੰ ਮਿਲ ਤੇ ਤਾਰ ਕੇ ਆਉਣਾ, ਜਾਨੂੰ ਦੂਈ ਪਰਚੀ ਘੜਨੀ ਉਹਨਾਂ ਨੇ ਗੈਲੇ ਫਿਰ ਉਹਦੀ ਘੜ ਕੇ ਉੱਧਰ ਜਾਨੂੰ ਆਪਣਾ ਆਹ ਬੀਜ ਦੂੰ। ਠੀਕ ਨਹੀਂ ਗੱਲ? ਹੋਰ ਕੀ।
ਚੱਕ ਦੇ ਆਹ ਹੁਣ।
ਆਹ ਤਾਂ ਚੁੱਕਣੀ ਪੈਣੀ ਆ ਵੀ, ਸਾਫ਼ ਜੀ ਕਰਨੀ ਪੈਣੀ।
ਮਾੜੀ ਸਫਾਈ ਕਰ ਦੇ।
ਕਹੀ ਬਹੁਤ ਲੋਟ ਆ ਬਾਈ।
ਕਹੀ ਤਾਂ ਵਧੀਆ ਹੈ।
ਖੁਰਪੇ ਵਾਂਗੂ ਚੱਲਦੀ ਕਹੀ, ਨਾ ਇਹਨੂੰ ਦੰਦਾ ਪੈਂਦਾ।
ਉਹਨੇ ਵੀ ਸੋਹਣੀ ਹਿੰਮਤ ਮਾਰੀ ਆ, ਕਰਤੀ ਡੌਲ ਸਾਫ਼ ਉਹਨੇ।
ਵਧੀਆ ਲੱਗਿਆ ਵਾ ਜਿੱਦਾਂ।
ਹੈਂ? ਚੱਲ ਗਿਆ ਸਿਰੇ ਉਹ।
ਆਪਾਂ ਵੀ ਗਏ ਨਾਲ ਇਹਦੇ ਸਾਹਮਣੇ।
ਉਹਨੇ ਆਪਣੇ ਨਾਲ ਤੇ ਜ਼ਿਆਦਾ ਸਫਾਈ ਕਰੀ ਹੋਈ, ਦੇਖ ਲੈ।
ਉਹ ਛੱਡਦਾ ਵੀ ਦੂਰ ਆਪਾਂ ਤੇ।
ਹਾਂ।
ਉਹਦਾ ਪੱਤਾ ਵੀ ਨਹੀਂ ਛੱਡਦਾ।
ਉਹੀ ਤਾਂ ਹੈ।
ਪੱਤਾ ਵੀ ਨਹੀਂ ਛੱਡਦਾ ਉਹ। ਇਹਨਾਂ ਪਾ ਕੱਖ ਘਟ ਜਾਂਦਾ ਦੂਜੇ ਲਾਈਨਾਂ 'ਚ ਜਾ।
ਉਹਨਾਂ 'ਚ ਤਾਂ ਟਾਈਮ ਨਹੀਂ ਲੱਗਣਾ।
ਪਾਲੀ ਦਾ ਜਮਾ ਹੀ ਨਹੀਂ ਹੈਗਾ, ਉਹ ਸਿਰੇ ਜਾ ਕੇ ਹੀ ਹੈ। ਉਹਨਾਂ ਮਾ ਟਾਈਮ ਲੱਗਣਾ, ਐ ਦੋ ਮਾਂ ਕੱਖ ਜੱਤ ਚੜ੍ਹਦੀ ਕਿੰਨੀ ਚੜ੍ਹਦੀ ਦਾ ਫਰਕ ਹੈ ਨਾ। ਇਹਦਾ ਫਰਕ ਹੈ ਇੱਧਰ। ਬਾ ਹੁਣ 2 ਮਹੀਨੇ ਸਾਈਂ ਲਵਾਈ ਸਟਾਰਟ ਹੋ ਜਾਣੀ, ਮੈਂ ਕਹਿੰਦਾ ਮਹੀਨੇ ਸਾਈਂ।
ਜਨਵਰੀ ਚ ਹੋ ਜਾਂਦੀ ਹੈ।
ਆਹੋ, ਮਹੀਨੇ ਸਾਈਂ।
ਲਾ ਦੇਣੇ 2 ਕਿੱਲੇ ਐਤਕੀ ਫੇਰ।
ਕਿਆ ਕਹਿੰਦੇ, ਲੰਗਰ ਨੂੰ ਗਏ ਤੇ ਰਾਤ ਹੈ?
ਹਾਂ।
ਹਾਂ।
ਲੰਗਰ ਜਗ੍ਹਾ ਕਰਿਆ ਜਾਂਦੀ ਉੱਥੇ।
ਉੱਥੇ ਉਹੀ ਹੋਟਲ ਮੂਹਰੇ?
ਹਾਂ, ਉਹ ਕਹਿੰਦਾ ਕੋਈ ਗੱਲ ਨਹੀਂ, ਆ ਜਾਓ।
ਬਸ ਫਿਰ ਠੀਕ ਹੈ।
ਲੰਗਰ ਲਾ ਰਹੇ ਬਾਈ ਐਤਕੀ ਫਤਿਹਗੜ੍ਹ ਸਾਹਿਬ, ਫੇਰ ਆਪਾਂ ਚਮਕੌਰ ਸਾਹਿਬ ਵੀ, ਫਤਿਹਗੜ੍ਹ ਸਾਹਿਬ।
ਸਾਹਿਬ ਵੀ, ਫਤਿਹਗੜ੍ਹ ਸਾਹਿਬ ਵੀ। ਠੀਕ ਹੈ।
ਐਤਕੀ ਸੰਗਰਾਂਦ 15 ਤਰੀਕ ਦੀ ਤੀ।
ਹੈਂ?
ਐਤਕੀ ਉੱਥੇ ਦੀਵਾਨ 25, 26, 27 ਦਾ ਹੈ ਮੈਨੂੰ ਲੱਗਦਾ, ਫਤਿਹਗੜ੍ਹ ਸਾਹਿਬ।
ਆਹੋ, ਸੰਗਰਾਂਦ।
ਪਿਛਲੇ ਸਾਲ 28 ਤਰੀਕ ਦਾ ਤਾ, ਐਤਕੀ ਸੰਗਰਾਂਦ 15 ਦੀ ਆ ਗਈ।
15 ਦੀ ਸੰਗਰਾਂਦ ਆ ਗਈ।
ਹੁਣ ਆਪਣਾ ਚਮਕੌਰ ਸਾਹਿਬ ਵੀ ਗਬਲੇ ਦੀਵਾਨ ਨੂੰ ਲਾਉਣਾ ਏ ਤੇ ਫਤਿਹਗੜ੍ਹ ਸਾਹਿਬ ਵੀ ਗਬਲੇ ਦੀਵਾਨ ਨੂੰ।
ਗਬਲੇ ਦੀਵਾਨ ਨੂੰ। ਠੀਕ ਹੈ।
ਤਿਆਰੀ ਕਰ ਰਹੇ ਆ, ਪੂਰਾ ਜ਼ੋਰਾਂ ਪਰ ਚੱਲਦਾ ਕੰਮ ਹੁਣ ਤਾਂ।
ਖਿੱਚ ਦੋ, ਖਿੱਚ ਦੋ ਭਾਈ। ਆਹ ਡੌਲ ਲਾਈ ਵੀ ਲੱਗਦੀ ਮੈਨੂੰ ਇਹਦੇ ਵਿੱਚ ਨਾ ਗੱਭੇ ਕਣਕ ਕੁਣਕ ਦੀ ਇੱਕਣੀ ਹੋਣੀ ਆ ਇਹ। ਕਣਕ ਦੀ ਹੋਵੇ ਭਾਈ ਇਹ, ਤਾਂ ਹੀ ਉੱਚਾ ਇਹ।
ਚਲੋ ਜੀ ਬਾਈ।
ਵਿੱਚ ਲਾਤੀ ਨਾ ਵੱਟ।
ਠੀਕ ਆ ਜੀ। ਦੋ ਡੌਲਾਂ ਲਾਈਆਂ ਤੀ, ਕੋ ਪਰਾਂ ਲਾਈ ਤੀ, ਉਹ ਦੇਖ।
ਆਹੋ, ਤਿੰਨ ਵੱਟ ਕਿਆਰੇ ਬਣਾਏ।
ਹਾਂ।
ਤਿੰਨ ਬਣਾਏ ਸੀ।
ਚੱਲਦੇ ਆ ਹੁਣ ਉਰੇ ਤੇ ਨਿਬੇੜ ਕੇ ਫਿਰ ਹੋਰ ਪਾਸੇ ਦੇਖਦੇ ਆ ਕੰਮ ਕਾਰ। ਲੋ ਜੀ ਬਾਈ, ਉਧਰ ਨਿਬੇੜਿਆ ਕੰਮ ਤੇ ਜਵੀ ਕੋਲ ਆ ਗਏ। ਜਵੀ ਦਿਨ ਪਰ ਦਿਨ ਦੇ, ਹੈਂ?
ਪਾਣੀ ਛੱਡੀਏ।
ਹਾਂ, ਜਵੀ ਦਿਨ ਪਰ ਦਿਨ ਦੇਖ ਲੈ ਛਾਲਾਂ ਮਾਰਦੀ ਜਾਂਦੀ ਹੁਣ।
ਹਾਂ, ਤਾਂ ਤੂੰ ਤਾਂ ਵਿੱਚੇ ਹੋ ਗਏ ਸਾਲੇ ਪੀਲੇ ਜੇ।
ਲੱਭੇ ਵੀ ਨਹੀਂ ਹੁਣ ਤਾਂ। ਹਾਂ, ਇਹ ਮਾੜੇ
ਕੋਈ ਵੀ ਫਸਲ ਹੈ ਸਾਲੀ, ਉਹਦੇ ਨਾਲੇ ਨਾ, ਕਿਆ ਕਹਿੰਦੇ ਆ, ਟਾਈਮ ਨਾਲ ਖਤਮ ਹੋ ਜਾਂਦੀ ਆਪਣੀ।
ਬਸ।
ਜਿਹੜਾ ਟਾਈਮ ਹੋਣਾ ਇਹਨੇ ਉਹੀ ਟਾਈਮ ਹੈ।
ਉਹੀ ਟਾਈਮ ਹੋਣਾ।
ਹੁਣ ਦੇਖ ਲੈ ਪੀਲੇ ਹੋ ਗਏ। ਇਹ ਗਾਹਾਂ ਦੇਖ ਲੈ ਤੂੰ, ਗੰਨੇ ਮਾ ਵੀ ਜੰਮੇ ਹੋਣੇ ਧਾਨ।
ਉਹੀ ਤਾਂ ਹੈ।
ਹੈਂ? ਇਹ ਗਾਹਾਂ ਗੰਨੇ ਮਾ ਵੀ ਜੰਮੇ ਹੋਣੇ, ਇਹ ਤਾਂ ਰਹਿ ਗਿਆ ਧਾਨ ਹੁਣ।
ਹਾਲ ਦੇਖੋ ਜੀ, ਜਵੀ ਕਾਇਮ ਐਨ ਪੂਰੀ।
ਆਹ ਤਾਂ ਜਵੀ ਧਾਨ ਤਾਂ ਗਏ ਤੇ ਹੱਥ ਵੀ ਇਕੱਠੇ।
ਜੇ ਰੇਟ ਰਿਹਾ, ਫਿਰ ਹੱਥ ਰੰਗ ਸਕਦੀ ਹੈ, ਜੇ ਰੇਟ ਨਾ ਰਿਹਾ, ਤੇ ਪੂਰੀ ਕਰੂਗੀ।
ਸੁੱਕ ਗਏ ਲੈ। ਸੁੱਕ ਗਏ।
ਮੈਂ ਜੇ ਰੇਟ ਰਿਹਾ ਫਿਰ ਹੱਥ ਵੀ ਰੰਗ ਸਕਦੀ ਹੈ।
ਆਪਾਂ ਨੇ ਕਿਹੜਾ ਹੁਣ ਕਣਕ ਬੀਜਣੀ ਸੀ, ਆਪਾਂ ਨੇ ਤਾਂ ਗੰਨਾ ਲਾਉਣਾ, ਜਿਹੜੇ ਹੋ ਗਈ ਠੀਕ ਹੈ।
ਬੂਟੇ ਆ ਚਲੋ।
ਖੇਤ ਖੁੱਲ ਜਾਂਦਾ ਗੰਨੇ ਵਾਲਾ, ਹੋਰ ਕੁਛ।
ਜਵੀ ਐਨ ਕਾਇਮ ਖੜੀ ਆ ਪੂਰੀ।
ਹਾਂ।
ਜਵੀ ਐਤਕੀ ਚੰਡੀਗੜ੍ਹ ਗੇਰਨੀ ਆ ਇਹ।
ਦੇਖ ਲਈ ਜਿੱਥੇ ਰੇਟ ਹੋਇਆ। ਇੱਥੇ ਰੇਟ ਹੋਇਆ, ਚੰਡੀਗੜ੍ਹ ਜ਼ਰੂਰ ਪੱਕਾ ਲੈਣਾ ਤੈਂ।
ਨਾ, ਜੇ ਉਰੇ ਰੇਟ ਹੋਇਆ, 100 ਰੁਪਏ ਉੱਥੇ ਵੱਧ ਹੁੰਦਾ।
ਠੀਕ ਹੈ।
ਹਾਂ, ਜੇ ਉਰੇ 220 ਰਹਿ ਗਿਆ, 250, ਉੱਥੇ 350 ਲੱਗਣੀ ਆ।
ਆਹ ਸੀਸੀ ਕਰੀ ਦੀ ਯਾਰ, ਆਪਾਂ ਨੇ ਥਲੀ ਨਾ ਨੇਰੀਆਂ ਲਿਆਤੀਆਂ ਨੇ।
ਇਹਦੀ ਫੋਟੋ ਖਿੱਚਣੀ ਆ।
ਮੈਂ ਕਹਿੰਦਾ ਇਹਦੀ ਫੋਟੋ ਖਿੱਚ, ਇਹਨੂੰ ਕਣਕ ਪਰ ਵੀ ਕਰੀਏ ਇੱਕ ਸਪਰੇ।
ਤਾਕਤ ਦੀ ਆ ਇਹ।
ਹੈਂ?
ਤਾਕਤ ਦੀ ਆ।
ਤਾਕਤ ਦੀ ਪਤਾ ਹੀ ਕਹਿੰਦਾ। ਬਰੋਲੇ ਬਣਾ ਤੇ ਥਲੀ ਦੇ ਜਵੀ ਦੇ ਤਾਂ। ਇਹ ਜੇ ਲੈ ਕੇ ਆ, ਮੈਂ ਕਹਿੰਦਾ ਥਲੀਆਂ ਹੋਰ।
ਤਾਕਤ ਦੀ ਆ। ਯੂਰੀਏ ਦੀ ਜਗ੍ਹਾ ਕਰ ਦੇਵੇ ਵਧੀਆ ਏ, ਨਾਲੇ ਉੱਤਮ ਦੀ ਆ।
ਹੈਂ?
ਉੱਤਮ ਦੀ ਆ ਨਾਲੇ। ਹਾਂ। ਆਹ ਦੇ। ਬਹੁਤ ਸੋਹਣੀ ਆ।
ਪੂਰਾ ਅਸਰ ਦਿਖਾਇਆ ਇਹਨੇ।
ਪੂਰਾ।
2 ਕਿੱਲੇ ਦੋ ਸੀਸੀਆਂ ਪਾਈਆਂ, ਕਿੱਲੇ ਸੀਸੀ ਆ, ਹੈ ਨਾ? ਠੀਕ ਹੈ। ਤੇ ਹੁਣ ਪਾਣੀ ਲਾਉਂਦੇ, ਪਾਣੀ ਦੇ ਬਾਅਦ ਦੇਖਦੇ ਕਿਆ ਬਣਦਾ ਇਹਦਾ।
ਚਲਾ ਮੋਟਰ ਫਿਰ ਹੁਣ।
ਹੈ ਕਿ ਨਹੀਂ?
ਚਲਾ ਮੋਟਰ ਹੁਣ। ਪਾਣੀ ਤੇ ਵਧੂਗੀ ਹੁਣ। ਹੁਣ ਰੇਹ ਰੂ ਕੁਛ ਨਹੀਂ ਪੈਣਾ ਹੁਣ ਇਹਨੇ, ਆਪਣੇ ਟਾਈਮ ਨਾਲੇ ਕੱਦ ਕਰਨਾ ਬਸ ਇਹਨੇ ਹੁਣ ਬਸ। ਕੱਦ ਤਾਂ ਕਰ ਗਈ ਇਹ।
ਯਾਰ ਜੇ ਜ਼ਿਆਦਾ
ਇਹ ਤਾਂ ਪਾਣੀ ਤੇ ਬਾਅਦ ਜਿੱਦਣ ਬੱਤ ਆਉਣੀ, ਵੱਢਣ ਜੋਗੀ ਹੋ ਜਾਣੀ।
ਇਹਦਾ ਪਰਾਲ ਜਿਹਾ ਬਣੀ ਜਾਣਾ। ਮਾੜੀ ਜੀ ਨਹਿਰ ਮਾ ਵੀ ਜਾਨ ਪਵੇ ਥੱਲੇ।
ਉਹੀ ਤਾਂ ਹੈ।
ਜੇ ਹੁਣ ਇੱਕਣੇ ਇਹਨੂੰ ਉੱਪਰ ਨੂੰ ਕਰੀ ਗਏ ਨਾ, ਪੱਤੇ ਜਾਂ ਟੇਢੇ ਮੇਢੇ ਜਿਹੇ ਹੋਈ ਜਾਣਾ। ਠੀਕ ਨਹੀਂ ਗੱਲ? ਇੱਕ ਬੰਗਲਿਆਂ ਦੇ ਪਟਾ ਕੇ ਲਿਆਉਣੇ ਪੈਣੇ, ਬੰਗਲਿਆਂ ਦੀ ਫੇਰ ਨਹੀਂ ਦੀ ਅੱਜ ਦੇਖੀ ਤੂੰ। ਜਾਂ ਫਿਰ ਰਾਤ ਨੂੰ ਮੋਟਰ ਚੱਲੇ।
ਨਾ ਨਾ, ਚਲਾ ਤੂੰ, ਬੰਗਲੇ ਨਹੀਂ ਆਉਂਦੇ। ਬੰਗਲਿਆਂ ਨੂੰ ਕਦੀ ਖਾਣਾ, ਉਰੇ ਥੱਲੇ ਪਾਣੀ ਚੱਲਦਾ ਵੀ।
ਇਹਦਾ ਬਹੁਤ ਬਹੁਤ ਦੂਰ ਦੂਰ ਤੇ ਆ ਜਾਂਦੇ, ਇੱਕ ਪਾਸੇ ਨੂੰ ਬੰਗਲਾ ਜਾਂਦਾ, ਉੱਧਰ ਨੂੰ ਤੁਰ ਪੈਂਦੇ ਸਾਰੇ।
ਕੋਈ ਨਾ, ਤੂੰ ਕਰ ਗੱਲ।
ਇੱਕ ਰੇਤੇ ਮੈਂ ਲਾਉਣਾ ਯਾਰ।
ਚਲਾ ਦੇ ਮੋਟਰ।
ਆਟੋਮੈਟਿਕ ਲਾ ਦਵਾਂ?
ਆਹੋ। ਚੱਲਣ ਦੇ। ਆ ਨੱਕਾ ਬੰਦ ਉਰਲਾ।
ਕਿਹੜਾ?
ਆਹਾ।
ਆਹ ਤਾਂ ਬੰਦ ਹੈ ਤੇ ਖੋਲਿਆ ਹੀ ਨਹੀਂ। ਉੱਚੀ ਤੇ ਡਿੱਗੀ ਤੇ ਚੱਲਦਾ।
ਘੋੜਾ ਲਾਤਾ ਤਾ।
ਹਾਂ, ਘੋੜਾ ਕੱਟਿਆ ਪਿਆ।
ਚੱਲ ਪਈ, ਚੱਲ ਪਈ।
ਹਾਂ ਭਾਈ। ਇਹਦੇ ਬੈਲਰ ਨੂੰ ਕੱਟ ਲਵਾਇਆ ਵਾ ਮੋਟਰ ਦੇ ਨੂੰ।
ਤਾਂ ਵੀ ਪਾਣੀ ਮਾਰ।
ਤਾਂ ਵੀ ਪਾਣੀ ਬਹੁਤ ਮਾਰਦੀ ਆ ਇਹ। ਜੇ ਕੱਟ ਨਾ ਲਵਾਈਏ, ਜੇ ਡਾਂਗ ਬਣਾ ਫਿਰਦੀ, ਫਿਰ ਲੋਡ ਲੈਂਦੀ ਆ, ਕਿ ਤੁਸੀਂ ਮੋਟਰ ਬੜੀ ਪਾਈ ਵੀ ਆ। ਹੈ ਕਿ ਨਹੀਂ? ਆ 5 ਦੀ ਮੋਟਰ ਨੂੰ
ਕੱਲ ਉੱਧਰ ਗਿਆ ਜਲੰਧਰ ਏਰੀਏ 'ਚ।
ਹਾਂ।
ਵਿੱਚ ਨੂੰ ਗਏ ਤੇ ਆਪਣਾ ਉਹ ਕਹਿੰਦੇ ਬਾਈ 300-300 ਫੁੱਟ ਪਰ ਬੋਰ ਆ, 400-400 ਫੁੱਟ, ਕਹਿੰਦਾ 200 ਫੁੱਟ ਪਰ ਮੋਟਰ ਚੱਲਦੀ, 220 ਫੁੱਟ।
ਫੇਰ ਆਹ ਹੁਣ ਤੂੰ ਦੇਖ ਲੈ, ਫੁੱਲ ਪਾਣੀ।
ਹਾਂ, 100 ਫੁੱਟ ਆ।
ਉਰੇ ਮਾਰਦੀ ਸੀ ਬਾਈ, ਉਰੇ।
110 ਫੁੱਟ ਬੋਰ ਆ ਇਹ।
ਇਹ ਇੱਥੇ ਮਾਰਦੀ ਸੀ ਪਾਣੀ 5 ਦੀ ਮੋਟਰ ਇਹ। ਇਹਨੂੰ ਕੱਟ ਲਵਾਉਣਾ ਪਿਆ, ਫਿਰ ਲੋਡ ਲੈਂਦੀ ਸੀ ਇਹ।
ਫਿਰ 7.5 ਦੀ ਜਿੰਨਾ ਲੋਡ ਲੈਂਦੀ ਸੀ।
ਹਾਂ, ਹੁਣ ਠੀਕ ਆ ਪਾਣੀ, ਹੁਣ ਤੇ ਘੱਟ
ਬਹੁਤ ਆ।
ਪੂਰਾ ਪਾਣੀ ਹੈ, 4 ਇੰਚ ਆ ਹੁਣ। ਮੰਨ ਕੇ ਚੱਲ ਨਾ, ਸ਼ਾਮ ਨੂੰ 4 ਵਾਰ ਤੇ 2 ਕਿੱਲੇ ਰੱਖ ਲੈਣੇ, ਜੇ ਨਾ ਨੱਠੀ। ਹਾਂ, ਜੇ ਨੱਠ ਗਈ ਤਾਂ ਕੁਛ ਕਹਿ ਲਾ।
ਭਰ ਦੇਣੇ ਆ।
ਠੀਕ ਨਹੀਂ ਗੱਲ? ਆ ਉੱਥੇ ਨਿਗਾਹ ਰੱਖੀ, ਰੱਖੀ ਉੱਥੇ, ਇੱਧਰ ਨਾ ਪਾਣੀ ਪੈ ਜਾਵੇ ਜਵੀ ਚ। ਥੈਲਾ ਤਾਂ ਮੈਂ ਬਹੁਤ ਜ਼ੋਰ ਨਾਲ ਦੱਬਿਆ, ਮੈਂ ਜਿੰਦਾ ਲਾ ਦੇਵਾਂ।
ਲਾ ਦੇ, ਲਾ ਦੇ, ਆ ਜਾ ਫਿਰ। ਲਓ ਜੀ, ਜਵੀ ਤਾਂ ਹੋ ਚੱਲੀ ਬਸ। ਆ ਪਾਣੀ ਦੇ ਬਾਅਦ ਵਾਢੇ ਜੋਗੀ ਹੋਣੀ ਇਹ। ਆ ਉੱਪਰ ਸੜਕ ਉੱਪਰ ਤੇ ਲੱਗਦੀ ਆ, ਖੇਤ ਮਾ ਤਾਂ ਪੂਰੀ ਹੋਈ ਹੋਈ ਆ, ਕਿਉਂਕਿ ਉੱਚਾ ਏ, ਉਹਦੇ ਕਰਕੇ ਲੱਗਦੀ ਆ ਛੋਟੀ।
ਆਪਾਂ ਨੇ ਇੱਧਰ ਵੀ ਜਵੀ ਬੀਜੀ ਹੋਈ ਆ, ਉਦਣ ਬੀਜੀ ਸੀ, ਤੇ ਉਹ ਵੀ ਆਪਾਂ ਨੇ 1.5 ਕੁ ਕਿੱਲਾ ਜਵੀ ਦਾ ਹੀ ਬੀਜ ਦੇਣਾ, ਕਣਕ ਨਾਲ ਤੇ ਫਾਇਦੇ 'ਚ ਰਹੂੰਗੇ। ਪਾਣੀ ਤਾਂ ਐ ਮੈਂ ਉਦਣ ਦੀ ਉਹ ਮੰਗਦੀ, ਤੈਨੂੰ ਕਹੀ ਤਾਂ ਗਿਆ ਵੀ ਪਾਣੀ ਲਾ ਦੇ ਇਹਨੂੰ।
ਚੱਲ ਹੁਣ ਲੱਗ ਜਾਣਾ। ਹੈਂ? ਯਾਰ, ਇਹਨੇ ਮੰਨ ਕੇ ਚੱਲ, ਮੈਂ ਟਾਈਮ ਦੇਖਣਾ, ਜੇ ਨੱਠ ਨੁੱਠ ਗਈ ਵਿੱਚ ਇੱਕ ਕਰ ਤਾਂ ਸ਼ਾਮ ਤੇ ਭਰੂਗਾ ਹੀ ਫਿਰ।
ਆਹੋ।
ਕੱਲ੍ਹ ਨੂੰ ਭਰ ਦੂੰਗੇ ਜਾਂ ਰਾਤ ਨੂੰ ਭਰ ਦੂੰਗੇ, ਰਾਤ ਨੂੰ ਬੰਦ ਕਰ ਦੂੰਗੇ ਤਾਂ ਵੀ ਕਿਆ। ਇੱਥੇ ਕਿਹੜਾ ਨੱਕਾ ਮੋੜਨਾ।
ਆ ਨਿਗਾਹ ਰੱਖੀਂ ਹੁਣ, ਮੈਂ ਉਹ ਕਰਵਾਵਾਂ ਸੈੱਟ ਜੀ ਉਹਦੇ ਵੇਟ ਜੀ।
ਕਰਾ ਲਾ ਉਹਦੇ ਸੈੱਟ ਤੂੰ, ਫਿਰ ਪਰਚੀ ਲੱਦਣੀ ਹੋਣੀ ਆ, ਪੱਤੀ ਵੀ ਤਾਰਨੀ ਆ ਬਾਈ ਜੀ।
ਆਹੋ।
ਗੱਗੇ ਨੂੰ ਫੋਨ ਮਾਰ। ਤਾਜ਼ਾ ਤਾਰ ਦੀ ਟਰੇਲਾ ਜੋੜ ਕੇ ਨਾ ਬੈਕ ਕਰ ਲਿਓ, ਆਹੀ ਹੁੱਕ ਪਾ ਲਈ ਤੂੰ ਹੁਣ। ਕੋਲ ਹੀ ਆਉਂਗਾ ਗੁੱਲਾ। ਗੁੱਲਾ ਲੈ ਜੀ ਉਹਦਾ ਕੱਢ ਕੇ, ਸਿੱਧਾ ਕਰਾ ਲਈ, ਸੰਗਲੀ ਨੂੰ ਮਾਰ ਕੇ ਟੱਕਾ ਐਂ ਤੋੜ ਦੀ ਹਥੌੜੇ ਨਾਲ। ਪੱਤੀ ਬਣਾ ਕੇ ਸੰਗਲੀ ਦੀ ਕੜੀ ਤੋੜ ਕੇ ਨਾ ਗੁੱਲਾ ਲੈ ਜਾ, ਹੁੱਕ ਕਾਹਨੂੰ ਚੱਕਣੀ ਆ, ਕੱਸ ਲੂੰਗੇ ਹੁੱਕ ਬਾਅਦ ਮਾਂ। ਠੀਕ ਨੀ? ਐਨ ਸਿੱਧਾ ਕਰਾ ਲਿਆ ਉੱਤੇ। ਜਵੀ ਵੀ ਫੁੱਲ ਗਿਆ ਹੋਣਾ ਦਾਣਾ ਯਾਰ, ਪਰਸੋਂ ਚੌਥੇ ਦੀ ਬੀਜੀ ਵੀ ਹੈ ਨਾ।
ਜਵੀ ਤਾਂ ਛੇਤੀ ਜੰਮਦੀ ਆ। ਹੈਂ? ਠੰਡ ਕਰਕੇ ਕੁਛ ਕਹਿ ਲਾਉਂ ਤਾਂ ਛੇਤੀ ਜੰਮਦੀ ਆ। ਆ ਕਿਆ ਲੰਘਿਆ ਵਾ ਇੰਨਾ ਪੈੜ ਚਾਲ ਕਾਹਦੀ ਆ? ਗਿੱਲ ਤਾਂ ਬਹੁਤ ਇਹਦੇ ਚ ਵੀ।
ਜਿਹੜਾ ਛਿੱਟਾ ਹੁੰਦਾ ਨਾ, ਛਿੱਟੇ ਮੈਂ ਟੋੜਨੀ ਔਖੀ ਹੋ ਜਾਂਦੀ ਹੈ। ਹੈ ਬਈ? ਜਿਹੜਾ ਛਿੱਟਾ ਦਿੱਤਾ ਹੁੰਦਾ ਆਪਾਂ ਨੇ, ਟੋੜਨੀ ਔਖੀ ਹੋ ਜਾਂਦੀ। ਫੁੱਲ ਗਈ, ਫੁੱਲ ਗਈ, ਤੂੰ ਹੀ ਛੱਡਿਆ ਜੀ।
ਹਾਂ।
ਹਾਂ, ਦੇਖ।
ਬਸ 2-4 ਦਿਨ ਬਾਅਦ ਜੰਮਣ ਲੱਗ ਜਾਣੀ। ਉਰੇ ਬੂਟਾ ਲਿਆ, ਲਿਆ ਕੇ।
ਹੈਂ?
ਉਧਰ ਤੇ ਪੱਟ ਕੇ ਲਿਆ ਕੇ ਬੂਟਾ ਲਾ ਉਰੇ।
ਆਹ ਬੂਟੇ ਲੱਗਣੇ ਆ, ਇੱਕ ਤਾਂ ਆਹ ਛਾਂਗਣੇ ਆ ਦੋ ਤਿੰਨ ਬੂਟੇ ਪਿੱਛੇ ਵੀ। ਆਹ ਬੂਟਾ ਉਰੇ ਲੱਗਣਾ।
ਆਹ ਤਾਂ ਸਾਲਾ ਸਾਰਾ ਆਪਣੇ ਖੇਤ ਚ ਆਇਆ ਵਾ ਬੂਟਾ।
ਇਹ ਉਰੇ ਲੱਗਣਾ ਬੂਟਾ, ਇਹ ਉਰੇ। ਹੈਨਾ? ਇੱਥੇ ਜੇ ਲਾ ਦੇਵੇ। ਬੂਟਾ ਖੜਾ ਉੱਧਰ ਲਾ ਦਿੰਦੇ ਆ, ਹੁਣ ਜਿੱਧਰ ਪਾਣੀ ਲਾਉਣਾ ਜਾਂ ਉੱਧਰ ਲਾਉਣਾ ਏ। ਇਹਦੇ ਬਰਾਬਰ ਦਾ ਹੀ।
ਫਰਕ ਤਾਂ ਬਹੁਤ ਆ, ਤਿੰਨ ਬੂਟਿਆਂ ਨੂੰ ਮਾਰ ਪਾਈ ਵੀ
ਮਾੜਾ ਮਾੜਾ ਆਉਂਦਾ ਯਾਰ, ਮਾੜਾ ਮਾੜਾ, ਇਹ ਤਾਂ ਕੁਛ ਨਹੀਂ ਕਹਿੰਦਾ।
ਕਿੰਨਾ ਕੁ?
ਥੋੜਾ ਥੋੜਾ ਏ।
ਜ਼ਿਆਦਾ ਏ।
ਹੈਂ?
ਜ਼ਿਆਦਾ ਹੁੰਦਾ।
ਜ਼ਿਆਦਾ ਹੈ ਨਾ? ਲੈ ਫਿਰ ਕਰਾਂ ਬੰਦ, ਫਿਰ ਤੂੰ ਦੇਖੀਂ ਮੈਨੂੰ। ਠੀਕ ਹੈ? ਪੈਰ ਮਾਰ ਦੇਣਾ ਮੈਂ ਹੋਰ। ਮਾਰ ਦੇ।
ਚੱਲ ਦੇਖ, ਚੱਲ ਫਿਰ ਕਰਦੇ ਆ। ਚੱਲੀਏ ਫਿਰ।
ਚੱਲ, ਚੱਲ।
ਹੈਂ?
ਚੱਲ, ਮੈਂ ਵੀ ਰੋਟੀ ਲਿਆਵਾਂ। ਤੂੰ ਆਪਣਾ ਕੰਮ ਕਰ ਲੈ, ਨਾਲੇ ਉਰੇ ਪਾਣੀ ਦੇਖੀ ਜਾਊਂਗਾ, ਠੀਕ ਨੀ ਗੱਲ ਕੋਲੇ?
ਠੀਕ।
ਹਨਾ?
ਆਹੋ।
ਹੁਣ ਤਾਂ ਚੱਲ ਪਿਆ ਪਾਣੀ।
ਚੱਲ ਪਿਆ ਹੁਣ ਤਾਂ।
ਉਹਦਾ ਉਹ ਦੇਖ ਲਈ, ਦਿਖਾ ਲਈ ਸਵਾਰ ਕੇ ਹੁਣ। ਹੋ। ਨਟ ਲਿਆਉਣਾ ਪਊਗਾ ਉਹ।
ਦੇਖਦੇ ਜਾ ਕੇ ਹੁਣ।
ਹੈਂ?
ਦੇਖਦਾ ਜਾ ਕੇ।
ਦੇਖ ਲਾ, ਨਹੀਂ ਜਾ ਕੇ ਲਿਆਈਂ। ਉੱਥੇ ਤੇ ਮਿਲਦੇ ਆ ਵਧੀਆ ਨਟ।
ਚਲੋ ਠੀਕ ਹੈ ਜੀ ਬਾਈ।
ਨਟ ਵਧੀਆ ਪਾਈਂ, ਦੇਸੀ ਨਟ ਨਾ ਪਾਈਂ।
ਠੀਕ।
ਆਹੋ।
ਫਿਰ ਮਿਲਦੇ ਆਂ ਜੀ ਕਿਸੇ ਅਗਲੇ ਬਲੌਗ 'ਚ।
ਆਹ ਬੱਲਬ ਨੂੰ ਦੇਖ ਲਾ ਵੀ ਕਿੰਨਾ ਚਿਰ ਹੋ ਗਿਆ ਸਾਲੇ ਨੂੰ।
ਮੈਂ ਕਿਹਾ 3-4 ਸਾਲ ਹੋ ਗਏ ਹੋਣੇ ਇਹਨੂੰ, ਹਨਾ? ਹਨਾ?
ਬਹੁਤ ਟਾਈਮ ਹੋ ਗਿਆ।
ਬਹੁਤ ਟਾਈਮ ਹੋ ਗਿਆ। ਇੱਕ ਵਾਰ ਤਾਂ ਮੈਂ ਪਾਣੀ ਕੱਢਤਾ ਥੱਲੇ ਤੇ।
ਬਲੀ ਜਾਂਦਾ ਵਿਚਾਰਾ। ਉੱਚਾ ਹੈ ਤਾਂ ਤਾਰ ਲੈਣਾ ਤਾਂ ਕੱਦਾ ਕਿਸੇ ਨੇ।
ਤਾਂ ਹੀ ਤਾਂ ਉਹ ਸਾਲਾ ਫੇਰ ਵੀ ਗਾਰੰਟੀ, ਮੈਂ ਕਹਿੰਦਾ ਸਾਲ ਦੀ ਗਾਰੰਟੀ ਹੁੰਦੀ ਹੈ, 2-3 ਸਾਲ, 3 ਸਾਲ ਹੋ ਗਏ, 4। ਇੱਕ ਵਾਰ ਤਾਂ ਮੇਰੇ ਠੁੱਲੂ ਜਿਹਾ ਭਰਿਆ ਪਾਣੀ ਦਾ ਖਾਲੀ ਕਰਿਆ ਬਰਸਾਤ ਦਾ, ਬਰਸਾਤ ਚ। ਹੁਣ ਵੀ ਇਹਦਾ, ਪਰ ਇਹ ਸਾਰੇ ਵੱਲੋਂ ਦਿਖਦਾ ਇਹ। ਚਾਹੇ ਰਾਤ ਨੂੰ ਜਾਂ ਦਿਨ ਨੂੰ।
ਚਲੋ ਠੀਕ ਆ ਜੀ, ਫਿਰ ਮਿਲਦੇ ਆ ਬਾਈ।
ਠੀਕ ਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।